ਇਹ ਖਬਰ ਬਸ।
ਅਮੀਰਾਂ ਨੂੰ ਆਈਸ ਸਪਲਾਈ ਕਰਨ ਲਈ ਯੂਪੀ ਤੋਂ ਆਇਆ ਇੱਕ ਵਿਅਕਤੀ ਪੁਲਿਸ ਨੇ ਅੱਧਾ ਕਿਲੋ ਤੋਂ ਵੱਧ ਆਈਸ ਸਮੇਤ ਗ੍ਰਿਫਤਾਰ ਕੀਤਾ। ਇਹ ਨਸ਼ਾ Faridkot ਦੇ ਕਿਹੜੇ ਅਮੀਰ ਲੋਕਾਂ ਨੂੰ ਸਪਲਾਈ ਕੀਤਾ ਜਾਣਾ ਸੀ, ਇਹ ਪਾਰਟੀ ਕਿੱਥੇ ਹੋਣੀ ਸੀ ਤੇ ਕਿਹੜੇ-ਕਿਹੜੇ ਅਮੀਰ ਜ਼ਾਦਿਆਂ ਨੇ ਇਸ ਵਿੱਚ ਸ਼ਾਮਲ ਹੋਣਾ ਸੀ। ਆਈਸ ਮਹਿੰਗਾ ਨਸ਼ਾ ਹੈ ਤੇ ਆਮ ਤੌਰ ਤੇ ਅਮੀਰ ਲੋਕ ਇਸ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਵਰਤਦੇ ਹਨ। ਫੜੇ ਗਏ ਨਸ਼ੇ ਦੀ ਕੀਮਤ ਅੰਤਰਰਾਸ਼ਟਰੀ ਮਾਰਕੀਟ ਵਿੱਚ ਲਗਭਗ ਇੱਕ ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਪਹਿਲੀ ਵਾਰ Faridkot ਵਿੱਚ ਇੰਨੀ ਵੱਡੀ ਮਾਤਰਾ ਵਿੱਚ ਆਈਸ ਦਾ ਫੜੇ ਜਾਣਾ Faridkot ਪੁਲਿਸ ਦੀ ਵੱਡੀ ਕਾਮਯਾਬੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਦੇ ਅਮੀਰਾਂ ਨੂੰ ਆਈਸ ਸਪਲਾਈ ਕਰਨ ਲਈ ਯੂਪੀ ਤੋਂ ਆਇਆ ਇੱਕ ਵਿਅਕਤੀ ਪੁਲਿਸ ਨੇ ਅੱਧਾ ਕਿਲੋ ਤੋਂ ਵੱਧ ਆਈਸ ਸਮੇਤ ਗ੍ਰਿਫਤਾਰ ਕੀਤਾ। ਪਹਿਲੀ ਵਾਰ Faridkot ਵਿੱਚ ਇੰਨੀ ਵੱਡੀ ਮਾਤਰਾ ਵਿੱਚ ਆਈਸ ਦਾ ਫੜੇ ਜਾਣਾ Faridkot ਪੁਲਿਸ ਦੀ ਵੱਡੀ ਕਾਮਯਾਬੀ ਹੈ, ਕਿਉਂਕਿ ਹੁਣ ਤੱਕ ਇੱਥੇ ਆਈਸ ਦੀ ਬਰਾਮਦਗੀ ਦੋ ਜਾਂ ਤਿੰਨ ਵਾਰੀ ਹੋਈ ਹੈ ਤੇ ਉਹ ਵੀ ਪੰਜ ਜਾਂ ਦਸ ਗ੍ਰਾਮ। ਆਈਸ ਮਹਿੰਗਾ ਨਸ਼ਾ ਹੈ ਤੇ ਆਮ ਤੌਰ ਤੇ ਅਮੀਰ ਲੋਕ ਇਸ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਵਰਤਦੇ ਹਨ। ਫੜੇ ਗਏ ਨਸ਼ੇ ਦੀ ਕੀਮਤ ਅੰਤਰਰਾਸ਼ਟਰੀ ਮਾਰਕੀਟ ਵਿੱਚ ਲਗਭਗ ਇੱਕ ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ। ਪੁਲਿਸ ਹੁਣ ਇਹ ਪਤਾ ਕਰਨ ਵਿੱਚ ਲੱਗੀ ਹੋਈ ਆ ਕਿ ਇਹ ਨਸ਼ਾ Faridkot ਦੇ ਕਿਹੜੇ ਅਮੀਰ ਲੋਕਾਂ ਨੂੰ ਸਪਲਾਈ ਕੀਤਾ ਜਾਣਾ ਸੀ, ਇਹ ਪਾਰਟੀ ਕਿੱਥੇ ਹੋਣੀ ਸੀ ਤੇ ਕਿਹੜੇ-ਕਿਹੜੇ ਅਮੀਰ ਜ਼ਾਦਿਆਂ ਨੇ ਇਸ ਵਿੱਚ ਸ਼ਾਮਲ ਹੋਣਾ ਸੀ। ਜਾਣਕਾਰੀ ਦੇ ਅਨੁਸਾਰ ਸੀ ਆਈ ਏ ਸਟਾਫ ਦੀ ਟੀਮ ਸੁਖਪਾਲ ਸਿੰਘ ਥਾਣੇਦਾਰ ਦੀ ਅਗਵਾਈ ਵਿੱਚ ਚੈਕਿੰਗ ਤੇ ਗਸ਼ਤ ਦੇ ਸਬੰਧ ਵਿੱਚ ਕੋਟਕਪੂਰਾ ਤਲਵੰਡੀ ਬਾਈਪਾਸ ਤੇ ਸੀ ਤਾਂ ਉਹਨਾਂ ਨੂੰ ਕੋਠੇ ਡੋੜ ਦੇ ਰਸਤੇ ਕੋਲ ਇੱਕ ਵਿਅਕਤੀ ਖੜ੍ਹਾ ਦਿਖਾਈ ਦਿੱਤਾ, ਜਿਸ ਨੂੰ ਸ਼ੱਕ ਦੀ ਬਿਨਾਂ ਤੇ ਪੁਲਿਸ ਨੇ ਕਾਬੂ ਕਰਕੇ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਕਿੱਟ ਬੈਗ ਵਿੱਚ ਪਾਈ ਹੋਈ ਪੰਜ ਸੌ ਤੀਹ ਗ੍ਰਾਮ ਆਈਸ ਡਰੱਗ ਮਿਲੀ। ਫੜੇ ਗਏ ਵਿਅਕਤੀ ਦੀ ਪਹਿਚਾਣ ਅਰਚਿਤ ਚਪਰਾਣਾ ਪੁੱਤਰ ਕੇਹਰ ਸਿੰਘ ਵਾਸੀ ਭਾਗਰ ਜ਼ਿਲ੍ਹਾ ਮੇਰਠ ਉੱਤਰ ਪ੍ਰਦੇਸ਼ ਵਜੋਂ ਹੋਈ ਹੈ। ਪੁਲਿਸ ਨੇ ਤੁਰੰਤ ਇਸ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਹੁਣ ਇਹ ਵੀ ਪਤਾ ਲਗਾਉਣ ਵਿੱਚ ਲੱਗੀ ਹੋਈ ਹੈ ਕਿ ਉਸ ਨੂੰ ਇੱਥੇ ਕੌਣ ਛੱਡ ਕੇ ਗਿਆ ਤੇ ਇੱਥੇ ਪਹਿਲਾਂ ਉਹ ਕਿੰਨੇ ਕੁ ਵਾਰੀ ਆਈਸ ਸਪਲਾਈ ਕਰਕੇ ਗਿਆ ਤੇ ਕਿਸ ਨੂੰ ਸਪਲਾਈ ਕਰਕੇ ਗਿਆ, ਤੇ ਨਾਲ ਦੀ ਨਾਲ ਪੁਲਿਸ ਹੁਣ ਇਹ ਪਤਾ ਕਰਕੇ ਕਿ ਇਹ ਅੱਗੋਂ ਸਪਲਾਈ ਕਿੱਥੋਂ ਲੈ ਕੇ ਆਉਂਦਾ ਹੈ, ਇਸ ਬਾਰੇ ਜਲਦੀ ਵੱਡਾ ਖੁਲਾਸਾ ਕਰ ਸਕਦੀ ਹੈ। ਅਮੀਰਾਂ ਨੂੰ ਆਈਸ ਸਪਲਾਈ ਕਰਨ ਲਈ ਯੂਪੀ ਤੋਂ ਆਇਆ ਇੱਕ ਵਿਅਕਤੀ ਪੁਲਿਸ ਨੇ ਅੱਧਾ ਕਿਲੋ ਤੋਂ ਵੱਧ ਆਈਸ ਸਮੇਤ ਗ੍ਰਿਫਤਾਰ ਕੀਤਾ। ਇਹ ਨਸ਼ਾ Faridkot ਦੇ ਕਿਹੜੇ ਅਮੀਰ ਲੋਕਾਂ ਨੂੰ ਸਪਲਾਈ ਕੀਤਾ ਜਾਣਾ ਸੀ, ਇਹ ਪਾਰਟੀ ਕਿੱਥੇ ਹੋਣੀ ਸੀ ਤੇ ਕਿਹੜੇ-ਕਿਹੜੇ ਅਮੀਰ ਜ਼ਾਦਿਆਂ ਨੇ ਇਸ ਵਿੱਚ ਸ਼ਾਮਲ ਹੋਣਾ ਸੀ। ਆਈਸ ਮਹਿੰਗਾ ਨਸ਼ਾ ਹੈ ਤੇ ਆਮ ਤੌਰ ਤੇ ਅਮੀਰ ਲੋਕ ਇਸ ਨੂੰ ਆਪਣੀਆਂ ਪਾਰਟੀਆਂ ਦੇ ਵਿੱਚ ਵਰਤਦੇ ਹਨ। ਫੜੇ ਗਏ ਨਸ਼ੇ ਦੀ ਕੀਮਤ ਅੰਤਰਰਾਸ਼ਟਰੀ ਮਾਰਕੀਟ ਵਿੱਚ ਲਗਭਗ ਇੱਕ ਕਰੋੜ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ।